ਮਹਾਰਾਜ ਦੀ ਕਿਰਪਾ ਹੈਗੀ ਆ, ਬਾਰਿਸ਼ ਪਈ ਆ, ਪਰ ਰੋਡ ਦਾ ਬੜਾ ਮਾੜਾ ਹਾਲ ਆ। ਪਾਣੀ ਬਹੁਤ ਜਮਾ ਆ।
ਬਾਜ਼ਾਰ 'ਚ ਸਾਰੇ ਕਿੰਨਾ ਕੁ ਪਾਣੀ?
ਸਾਰੇ ਪਾਣੀ ਪਾਣੀ ਹੋਇਆ, ਚਾਰ ਸਵੇਰੇ ਜੋ ਲਾ ਕੇ ਬੱਸ ਸਟੈਂਡ ਤੋਂ ਸਾਰਾ ਪਾਣੀ ਪਾਣੀ ਹੋਇਆ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬੜੀ ਮੁਸ਼ਕਲ ਆਉਂਦੀ ਆ ਲੋਕਾਂ ਦੇ, ਮਤਲਬ ਇੱਕ ਹਿਸਾਬ ਦੇ ਤੇ ਮੋਟਰਸਾਈਕਲ ਡਿੱਗਣ ਨੂੰ ਫਿਰਦੇ ਆ। ਤੇ ਮਹਾਰਾਜ ਦੀ ਚਲੋ ਕੁਦਰਤ ਦੀ ਦੇਣ ਹੈ, ਪਰ ਕਿਰਪਾ ਹੋ ਗਈ ਮਹਾਰਾਜ ਦੀ, ਪਰ ਪਾਣੀ ਬਹੁਤ ਚਾਰ ਸਵੇਰੇ ਵੇਖ ਸਕਦੇ ਤੁਸੀਂ।
ਕੋਈ ਨਿਕਾਸ ਨਹੀਂ ਹੈਗਾ ਪਾਣੀ ਦਾ?
ਕੋਈ ਨਿਕਾਸ ਨਹੀਂ ਹੈਗਾ, ਇਹ ਡੰਡੇ ਮਾਰ ਮਾਰ ਕੱਢਣ ਦੇ, ਜਾ ਕੇ ਵੇਖੋ ਚੌਂਕ ਦੇ ਵਿੱਚ ਵੀ ਬਹੁਤ ਬੁਰਾ ਹਾਲ ਹੈ ਉਸ ਤਰ੍ਹਾਂ ਦੇ।
ਪਾਣੀ ਵੇਖ ਲਓ ਜੀ, ਬੀਚ ਬਣਿਆ ਪਿਆ ਜੇ, ਪੂਰਾ ਨਜ਼ਾਰਾ ਬਣਿਆ ਪਿਆ ਜੇ। ਬਾਹਰ ਕਿਤੇ ਜਾਣ ਦੀ ਲੋੜ ਹੀ ਨਹੀਂ ਆ, ਇੱਥੇ ਬੀਚ ਹੈਗੇ ਆ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ?
ਆਹ ਵੇਖੋ ਜੀ, ਥੱਲੇ ਵੇਖੋ ਕੀ ਬਣ ਡਿਆ ਜੇ, ਬਹੁਤ ਜ਼ਿਆਦਾ ਮੁਸ਼ਕਲ ਆ ਮੁਸਾਫਰਾਂ ਨੂੰ, ਮੋਟਰਸਾਈਕਲ ਵਾਲੇ ਵੀਰਾਂ ਨੂੰ ਤੇ ਬਹੁਤ ਹੀ ਜ਼ਿਆਦਾ ਨਾ, ਗੱਡੀਆਂ ਵਾਲੇ ਤੇ ਵੀਰ ਲੰਘ ਜਾਂਦੇ, ਜਿਹੜਾ ਵਿਚਾਰਾ ਟੂ ਵੀਲਰ ਤੇ ਆ, ਕਿਸੇ ਦੇ ਕੱਪੜੇ ਭਿੱਜਣ ਡੇ ਆ ਤੇ ਕੋਈ ਡਿੱਗਣ ਡਿਆ ਜੇ। ਹਾਂਜੀ।
ਪੈਦਲ ਵਾਲਿਆਂ ਨੂੰ ਕਿੰਨੀ ਕੁ ਮੁਸ਼ਕਲ ਆਉਂਦੀ?
ਬਹੁਤ ਮੁਸ਼ਕਲ, ਲੰਘਿਆ ਨਹੀਂ ਜਾ ਰਿਹਾ ਜੀ। ਉਹ ਵਿਚਾਰੇ ਲਾਹ ਕੇ ਜੁੱਤੀਆਂ ਤੇ ਔਰਤਾਂ ਜਿਹੜੀਆਂ ਵਿਚਾਰੀਆਂ ਤਾਂ ਚੁੱਕ ਕੇ ਆਪਣੇ ਕੱਪੜੇ ਤੇ ਜਾਣ ਡੀਆਂ ਵਿਚਾਰੀਆਂ। ਕੋਈ ਹਾਲ ਨਹੀਂ ਹੈ, ਬਹੁਤ ਮਾੜਾ ਹਾਲ ਹੈ।
ਬਾਰਿਸ਼ ਕੁਦਰਤ ਨੇ ਭੇਜੀ ਆ ਤੇ ਇੱਥੇ ਅਜਨਾਲੇ ਚ ਆ ਗਈ ਆ। ਹਾਲ ਬੜਾ ਮਾੜਾ ਜੇ, ਵੇਖੋ ਪਾਣੀ ਦਾ ਕੀ ਹਾਲ ਹੋਇਆ ਪਿਆ ਵਾ।
ਕਿੰਨਾ ਕੁ ਪਾਣੀ ਖਲੋਤਾ ਜੀ?
ਪਾਣੀ ਤੇ ਮੇਰਾ 2-2 ਫੁੱਟ ਵੀ ਹੋ ਗਿਆ ਨਾ ਜੀ।
ਅੱਛਾ ਜੀ।
ਹਾਂਜੀ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਜੀ।
ਕੀ ਲੱਗਦਾ, ਪਾਣੀ ਦਾ ਨਿਕਾਸ ਨਹੀਂ ਹੈਗਾ, ਕੀ ਗੱਲ?
ਹੁਣ ਸਮਝ ਨਹੀਂ ਲੱਗੀ, ਨਿਕਾਸ ਤੇ ਪਹਿਲਾਂ ਤਕਰੀਬਨ ਹੈਗਾ ਜੀ, ਪਰ ਆਹ ਵਰਖਾ ਜ਼ਿਆਦਾ ਹੋ ਗਈ ਆ ਤੇ।